ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ, ਤੇ ਬਾਈ ਭਿੰਦੇ ਦੇ ਘਰੋਂ ਵੀਡੀਓ ਬਣਾ ਰਹੇ ਆ ਤੇ ਦੋ ਨਗ ਆ, ਦੋਨਾਂ ਦੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ ਜੀ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਚਾਲ ਹੈ ਜੀ?
ਵਧ ਗਿਆ ਬਾਈ।
ਠੀਕ ਹੈ। ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈੜ ਦਿਖਾ ਰਹੇ ਹਾਂ, ਸੂਆ ਕਿਹੜਾ ਜੀ ਦਾ ਮੇਨ?
ਦੂਜਾ ਸੂਆ ਬਾਈ।
ਦੂਜਾ ਸੂਆ ਸੂਈ ਆ।
ਹਾਂਜੀ।
ਕਦੋਂ ਕੁ ਸੂਈ ਆ?
ਇਹ ਸੂਆ ਜੀ ਰਾਤ ਗਿਆਰਾਂ ਬਾਰਾਂ ਵਜੇ ਬਾਈ।
ਠੀਕ ਹੈ।
ਹਾਂ, ਜੇਰ ਕੰਪਲੀਟ ਆ, ਆਪਣੇ ਕੋਲੇ ਵੀਡੀਓ ਹੈਗੀ ਹੈਗੀ।
ਓਕੇ।
ਹਾਂ, ਤੜਕੇ ਬੌਲਾ ਕੱਢਿਆ ਵਾ ਚਾਰ ਕਿਲੋ।
ਹਾਂ, ਓਕੇ ਜੀ, ਓਕੇ। ਮਗਰ ਬੱਚਾ?
ਹਾਂ, ਮਗਰ ਵੱਛੀ ਆ ਬਾਈ।
ਬੱਚੀ ਆ। ਖੋਲੋ ਜੀ, ਤੋਰ ਕੇ ਦਿਖਾ ਦਿਓ ਫਿਰ। ਤੇ ਤੋਰ ਮਿੱਤਰੋ ਬਹੁਤ ਸੋਹਣੀ ਆ, ਕੱਦ ਮਿੱਤਰੋ ਦਰਮਿਆਨਾ ਹੈ ਤੇ ਵਜਨ ਕੰਨੀਓ ਫੁੱਲ ਹੈ, ਥਣਲੇ ਵੀ ਦੀ ਸਾਫ ਹੈ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੈ ਤਾਂ ਬਾਈ ਭਿੰਦੇ ਦੇ ਨਾਲ ਮਿੱਤਰੋ ਕਰ ਸਕਦਾ ਸੰਪਰਕ। ਥੋੜੇ ਸਾਧਨ ਵੱਧ ਆਉਂਦੇ ਇੱਥੇ ਹਨਾ, ਬਾਹਰ ਚ ਬੱਚੇ ਦਾ ਵੀ ਕਰਦਾ ਕੋਈ ਸਾਧਨ ਵੀ ਵਾਲੇ ਆਉਂਦੇ।
ਬੱਚੇ ਦਾ ਕਰਦੀ ਆ ਥੋੜਾ ਜਿਹਾ।
ਕੱਲਾ ਕੱਲਾ ਮਿੱਤਰੋ ਥਣ ਆ, ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੈ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਬਾਈ ਦਾ ਮਿੱਤਰੋ ਕੰਮ ਵਪਾਰ ਦਾ ਤੇ ਕਾਫੀ ਵੀਡੀਓ ਪਹਿਲਾਂ ਵੀ ਆਪਾਂ ਬਾਈ ਦੇ ਘਰੋਂ ਪਾ ਚੁੱਕੇ ਆ। ਮਗਰ ਮਿੱਤਰੋ ਬੱਸੀ ਆ, ਰੰਗ ਬਹੁਤ ਸੋਹਣਾ ਤੇ ਬੈੜ ਦਾ ਵੀ ਰੰਗ ਮਿੱਤਰੋ ਚੰਗਾ। ਤੇ ਕੀ ਰੇਟ ਕਰਤਾ ਜੀ ਫਿਰ ਇਹਦਾ ਆਪਾਂ?
ਰੇਟ ਬਾਈ ਇਹਦਾ ਸਤਵੰਜਾ ਹਜ਼ਾਰ ਰੁਪਿਆ।
ਸਤਵੰਜਾ ਹਜ਼ਾਰ।
ਹਾਂ, ਮਾਨਤਾਨ ਕਰਦੇ ਆ ਜੀ।
ਮਾਣ ਤਾਣ ਹੋ ਜੂ? ਠੀਕ ਹੈ।
ਹਾਂ, ਜੇਰ ਕੰਪਲੀਟ ਆ ਬਾਈ।
ਜੇਰ ਕੰਪਲੀਟ ਹੈ, ਮਗਰ ਬੱਚੀ ਆ।
ਤੜਕੇ ਚਾਰ ਕਿਲੋ ਬੋਲਾ ਕੱਢਿਆ ਵਾ ਆਪਣਾ, ਵਿੱਚ ਕੁਝ ਛੱਡਿਆ ਵਾਗਾ ਕਿਉਂਕਿ ਵੀ ਖਾਲੀ ਨਹੀਂ ਕਰੀ ਆਪਾਂ।
ਠੀਕ ਹੈ, ਉਹ ਖਾਲੀ ਨਹੀਂ ਕਰੀ।
ਦੁੱਧ ਪਾ ਦੂ ਸਤਾਰਾਂ ਅਠਾਰਾਂ ਕਿਲੋ ਖੁੱਲਾ।
ਠੀਕ ਹੈ।
ਹਾਂ
ਤੇ ਹੁਣ ਆਪਾਂ ਦੂਜੇ ਨੰਬਰ ਤੇ ਗੱਲ ਕਰਦੇ ਹਾਂ ਹਨਾ, ਇਹ ਵਾਲਾ ਤਾਂ ਉਹੀ ਹੈ ਹਨਾ।
ਹਾਂ, ਇਹ ਬਾਈ ਤਿਲ ਆ ਗਈ।
ਠੀਕ ਹੈ। ਤੇ ਜਿਹੜੇ
ਥਣ ਘੱਟ ਹੈਗਾ, ਆਪਾਂ ਤਿਲ ਕਹਿ ਕੇ ਦੇਵਾਂਗੇ, ਥਣ ਚੱਲਦਾ ਹੈਗਾ।
ਕਿੰਨਾ ਕੁ ਫਰਕ ਹੈ ਦੁੱਧ ਦਾ?
ਦੁੱਧ ਦਾ ਤਾਂ ਯਾਰ ਬਾਈ ਯਾਰ ਐ ਮੰਨ ਕੇ ਚੱਲ ਵੀ ਉਦੋਂ ਵੀ ਘੱਟ ਹੈਗਾ।
ਠੀਕ ਹੈ।
ਹਾਂ,
ਤੁਹਾਡੇ ਕੋਲੇ ਜਦੋਂ ਲਿਆਂਦੀ ਸੀ ਉਦੋਂ ਠੀਕ ਸੀ?
ਉਦੋਂ ਸਹੀ ਸੀਗਾ ਬਾਈ ਥਣ, ਤੇ ਮੁੜ ਕੇ ਆਪਾਂ ਗੱਭਣ ਲਈ ਸੀਗੀ ਬਾਈ ਇਹ, ਤੇ ਮੁੜ ਕੇ ਥਣ ਘਟ ਗਿਆ ਇਹਦਾ।
ਠੀਕ ਹੈ, ਠੀਕ ਹੈ। ਚਲੋ ਹੋ ਜਾਂਦਾ ਕਈ ਵਾਰ।
ਹਾਂ ਹਾਂ, ਮਗਰ ਬੱਛਾ ਗਾ ਬਾਈ,
ਤੇ ਮਗਰ ਬੱਚਾ? ਮਗਰ ਬੱਚਾ ਜੀ, ਸੂਆ ਤੀਜਾ?
ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂ,
ਥਣ ਲੇਵੇ ਦੀ ਮਿੱਤਰੋ ਬਣਤਰ ਤੁਹਾਨੂੰ ਦਿਖਾਉਣੇ ਆ। ਦੁੱਧ ਕਿੰਨਾ ਕੁ ਹੋਊਗਾ ਜੀ?
ਦੁੱਧ ਬਾਈ ਯਾਰ ਬਾਰਾਂ ਤੋਂ ਤੇਰਾਂ ਕਿਲੋ ਬਸ ਇੱਥੇ ਕਾ।
ਕੀ ਰੇਟ ਕਰਤਾ ਜੀ? ਜਾਇਜ਼ ਜਾਇਜ਼
ਜਾਇਜ਼ ਜਾਇਜ਼ ਬਾਈ ਇਹਦਾ ਚਾਲੀ ਹਜ਼ਾਰ ਰੁਪਇਆ ਦਾ।
ਖੋਲੋ ਜੀ ਫਿਰ ਇਹਨੂੰ ਤੋਰ ਕੇ ਦਿਖਾ ਦਿਓ। ਤੇ ਦੂਜੇ ਸੂਏ ਮਿੱਤਰੋ ਸੂਈ ਵੀ ਆ, ਬਾਰਾਂ ਤੇਰਾਂ ਲੀਟਰ ਦੁੱਧ ਤਿਆਰ ਹੈ। ਇੱਕ ਥਣ ਦੇ ਵਿੱਚੋਂ ਥੋੜੀ ਜਿਹੀ ਮਿੱਤਰੋ ਦੁੱਧ ਘੱਟ ਹੈ। ਮਗਰ ਬੱਚਾ, ਕੱਦ ਕਾਠ ਦੀ ਫੁੱਲ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਮੋੜ ਲਓ ਜੀ, ਮੋੜ ਲਓ, ਬੋਝ ਕੇ ਬੋਝ ਕੇ ਬੋਝ ਕੇ ਸੱਟ ਨਾ ਖਾ ਲੇ। ਇੱਥੇ ਨਾ ਸਾਧਨ ਹੀ ਵਾਲੇ ਆਉਂਦੇ ਇੱਧਰ ਰੋਡ ਤੇ ਬਾਈ ਦਾ ਘਰ ਆ, ਤਾਂ ਕਰਕੇ ਮਸ਼ੀਨਰੀ ਜ਼ਿਆਦਾ ਆਉਂਦੀ ਹੈ, ਤਾਂ ਕਰਕੇ ਆਪਾਂ ਤੁਹਾਨੂੰ ਥੋੜਾ ਜਿਹਾ ਤੋਰ ਕੇ ਦਿਖਾਉਣੇ ਹੁੰਦੇ ਆ।
ਮੁੱਲ ਹੈਗਾ ਚਾਲੀ ਹਜ਼ਾਰ। ਤੇ ਫੋਨ ਨੰਬਰ ਜੀ ਆਪਣਾ?
ਅੱਸੀ ਪੰਜ ਬਿਆਲੀ ਜੀ।
ਹਾਂਜੀ।
ਬਿਆਲੀ ਚਾਰ ਸੌ।
ਅੱਸੀ ਪੰਜ ਬਿਆਲੀ ਬਿਆਲੀ ਮਿੱਤਰੋ ਚਾਰ ਸੌ ਬਾਈ ਦਾ ਫੋਨ ਨੰਬਰ ਹੈ। ਸੋ ਥਾਣੇ ਵੀ ਦੀ ਬਣਤਰ ਤੁਹਾਨੂੰ ਦੋਨਾਂ ਦੀ ਦੁਬਾਰੇ ਆਪਾਂ ਫੇਰ ਦਿਖਾ ਦਿੰਦੇ ਆ। ਤੇ ਦੂਜੇ ਸੂਏ ਮਿੱਤਰੋ ਆਹ ਸੂਈ ਵੀ ਹੈ, ਤਾਜ਼ੀ ਸੂਈ ਹੈ, ਮਗਰ ਮਿੱਤਰੋ ਵੱਛੀ ਹੈ ਤੇ ਥਾਂਲੇ ਵੀ ਦੀ ਸਾਫ ਹੈ। ਸੋ ਸਾਰੇ ਵੀਰਾਂ ਦਾ ਓਕੇ ਜੀ।
ਚਵਾਈ ਚਬੂਈ ਬਹੁਤ ਚੰਗੀ ਆ ਬਾਈ।